ਬਾਘਾ ਪੁਰਾਣਾ ਸ਼ਹਿਰ ਅੰਦਰ 26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਹਨ। ਇਸੇ ਕੜੀ ਤਹਿਤ ਨਗਰ ਕੌਂਸਲ ਸਫਾਈ ਕਰਮਚਾਰੀਆਂ ਵੱਲੋਂ ਨਵੀਂ ਅਨਾਜਦਾਨਾ ਮੰਡੀ ਬਾਘਾ ਪੁਰਾਣਾ ਵਿਖੇ ਸਫਾਈ ਅਭਿਆਨ ਚਲਾਇਆ ਗਿਆ, ਜਿੱਥੇ ਹਰ ਸਾਲ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ। ਇਸ ਨੂੰ ਲੈ ਕੇ ਵੱਡੇ ਪੱਧਰ 'ਤੇ ਸਫਾਈ ਅਭਿਆਨ ਕੀਤਾ ਜਾ ਰਿਹਾ ਹੈ, ਜਿੱਥੇ ਗਣਤੰਤਰ ਸਥਾਨ ਤੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਸਫਾਈ ਕਰਮਚਾਰੀਆਂ ਵੱਲੋਂ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ ਤੇ ਸਫਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਨਗਰ ਕੌਂਸਲ ਅਧਿਕਾਰੀ ਪਹੁੰਚ ਰਹੇ ਚੈਕਿੰਗ ਕਰਨ ਲਈ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਆਓ ਕਰਦੇ ਹਾਂ ਨਗਰ ਕੌਂਸਲ ਅਧਿਕਾਰੀਆਂ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ ਇਸ ਸਫਾਈ ਅਭਿਆਨ ਨੂੰ ਲੈ ਕੇ। ਸਾਜਨ ਜੀ, ਨਵੀਂ ਅਨਾਰਦਾਨਾ ਮੰਡੀ ਵਿੱਚ ਸਫਾਈ ਕਰਵਾਈ ਜਾ ਰਹੀ ਹੈ, ਇਸ ਸੰਬੰਧ ਕੀ ਕਹਿਣਾ ਚਾਹੁੰਦੇ ਆ?
ਸਰ, 26 ਜਨਵਰੀ ਗਣਤੰਤਰਤਾ ਦਿਵਸ ਦੇ ਸੰਬੰਧ ਵਿੱਚ ਆਪਾਂ ਇਹ ਸਾਰੀ ਮੰਡੀ ਦੀ ਸਫਾਈ ਕਰਵਾ ਰਹੇ ਹਾਂ, ਤਾਂ ਜੋ ਉੱਥੇ ਜਿਹੜਾ ਪ੍ਰੋਗਰਾਮ ਪਹਿਲਾਂ ਤੋਂ ਲੱਗ ਰਿਹਾ ਉਹਨੂੰ ਵਧੀਆ ਤਰੀਕੇ ਨਾਲ ਨਿਭਾਇਆ ਜਾਵੇ।
ਇਹ ਸਫਾਈ ਇਕੱਲੀ ਇੱਥੇ ਕੀਤੀ ਹੈ, ਸ਼ਹਿਰ ਅੰਦਰ ਕਰਾਈ ਜਾਏਗੀ?
ਇਹ ਸਰ ਸ਼ਹਿਰ ਅੰਦਰ ਵੀ ਆ, ਤੁਸੀਂ ਮੇਨ ਰੋਡ ਤੇ ਦੇਖੋਗੇ, ਮੇਨ ਰੋਡ ਤੇ ਵੀ ਹੋ ਰਹੀ ਆ, ਡਿਵਾਈਡਰਾਂ ਵਗੈਰਾ ਦੀ ਵੀ ਅਸੀਂ ਕਰਵਾ ਰਹੇ ਹਾਂ। ਬਾਕੀ ਆਲਰੇਡੀ ਜਿਹੜਾ ਉਹਦਾ ਰੈਗੂਲਰ ਆਪਾਂ ਚੱਲ ਹੀ ਰਹੀ ਹੈ ਸਫਾਈ, ਜਾਂ ਵਾਰਡਾਂ ਦੇ ਵਿੱਚ ਜਾਂ ਕਿਤੇ ਵੀ ਆਪਣੇ।